ਇੱਕ ਕੱਲ ਇੱਕ ਲ- ਅ, ਲੜਕੀ ਸੀ ਸੀਮਾ, ਡਾਟਰ ਆਫ ਆਨੰਦ ਲਾਲ, ਇੱਥੇ ਜਿੰਮ 'ਚ ਲੱਗੀ ਹੋਈ ਸੀਗੀ ਤੇ ਉਸ ਨੂੰ ਉਸ ਦਾ ਮੋਬਾਈਲ ਰੈਡਮੀ ਖੋਹ ਕੇ ਦੋ ਬੰਦੇ ਲੈ ਗਏ ਸੀਗੇ, ਜਿਨ੍ਹਾਂ ਚੋਂ ਇੱਕ ਦੀਪੂ ਏਲੀਅਸ ਪਾਲੀ, ਦੀਪਕ ਦੂਜਾ ਦੀਪਕ ਸਨ of Ramesh. ਇਹ ਦੋਨਾਂ ਨੇ ਕੱਲ ਲੜਕੀ ਤੋਂ ਮੋਬਾਈਲ ਖੋਹ ਲਿਆ ਸੀਗਾ। ਮੋਬਾਈਲ ਖੋਹਣ ਤੋਂ ਬਾਅਦ ਇਮੀਡੀਏਟ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਐਫ I number ਇੱਕ ਸੌ ਛੇ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਬੀ, ਚਾਰ ਸੌ ਗਿਆਰਾਂ ਪੁਆਇੰਟ ਦੋ ਅਸੀਂ ਸਿਟੀ ਟੂ 'ਚ ਦਰਜ ਕੀਤਾ। ਦਰਜ ਕਰਨ ਤੋਂ ਕੁਝ ਘੰਟਿਆਂ ਬਾਅਦ ਹੀ ਇਹਨਾਂ ਦੀ ਅਸੀਂ ਟੈਕਨੀਕਲ ਦੇ ਨਾਲ ਸਹਾਇਤਾ ਦੇ ਨਾਲ ਅਸੀਂ ਜਿਹੜੇ ਦੋਨੋਂ ਮੁਲਜ਼ਮ ਸੀਗੇ ਉਹ ਗ੍ਰਿਫਤਾਰ ਕਰ ਲਏ ਤੇ ਜਿਹਨੇ ਇਹਨਾਂ ਨੂੰ ਮੋਬਾਈਲ ਵੇਚਿਆ ਸੀਗਾ ਉਹ ਦਵਿੰਦਰ ਜੱਸਲ ਹੈ, ਸਨ of Jasvir Singh. ਇਹ ਵੀ ਇੱਥੇ ਮਾਨਸੇ ਦਾ ਰਹਿਣ ਵਾਲਾ, ਇਹਨੇ ਉਹ ਮੋਬਾਈਲ ਖਰੀਦਿਆ ਸੀਗਾ। ਅਸੀਂ ਤਿੰਨੇ ਬੰਦਿਆਂ ਨੂੰ ਵਿਦਇਨ ਸੱਤ ਛੇ ਸੱਤ ਘੰਟਿਆਂ 'ਚ ਬੰਦਿਆਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਤੋਂ ਜਿਹੜਾ ਮੋਬਾਈਲ ਖੋਇਆ ਸੀ ਉਹ ਵੀ ਬਰਾਮਦ ਕਰ ਲਿਆ ਤੇ ਇਹਨਾਂ ਕੋਲ ਜਿਹੜਾ ਦਾਅ ਵਗੈਰਾ ਜਿਹੜੇ ਇਹਨਾਂ ਤੋਂ ਅਹ, ਹੋ ਸੀ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ।
ਤੇ ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ?
ਇਹ ਇੱਥੇ ਲੋਕਲ ਖੰਨੇ ਦੇ ਰਹਿਣ ਵਾਲੇ ਨੇ। ਇਹਦੇ ਚੋਂ ਇੱਕ ਤਾਂ ਜਿਹੜਾ ਦੀਪਕ ਹੈ ਰਮੇਸ਼ ਦਾ, ਇਹ ਦੋ ਹਜ਼ਾਰ ਸੋਲਾਂ ਚ ਮਰਡਰ ਦੇ ਕੇਸ ਵਿੱਚ ਸੀਗਾ। ਇਹ ਹੁਣੀ ਦੋ ਹਜ਼ਾਰ ਚੌਵੀ ਚ ਹੀ ਲੇਟੈਸਟ ਬਾਹਰ ਆਇਆ। ਇਹ ਆਉਂਦੇ ਸਾਰ ਹੀ ਇਹਨੇ ਫੇਰ ਲੁੱਟਾਂ ਖੋਹਾਂ ਦਾ ਕੰਮ ਸ਼ੁਰੂ ਕਰਤਾ ਸੀਗਾ।
ਤੇ ਸਰ, ਕੋਈ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਇਹਨਾਂ ਦੇ ਰਿਕਾਰਡ ਇਹੀ ਹੈ ਕ੍ਰਿਮੀਨਲ?
ਇਹ ਹੁਣ ਅਸੀਂ ਇਹਦਾ ਰਿਮਾਂਡ ਲੈ ਕੇ ਰਿਮਾਂਡ ਲੈ ਕੇ ਸਾਰੀਆਂ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਾਂਗੇ ਵੀ ਕਿਉਂ ਖੋਹ ਰਹੇ ਸੀ ਜਾਂ ਹੋਰ ਕਿੰਨੇ ਇਹਨੇ ਵਾਰਦਾਤਾਂ ਕੀਤੀਆਂ, ਤੇ ਉਸ ਨੂੰ ਡਿਟੇਲ ਬਾਅਦ ਚ ਸਾਰਾ ਦੱਸ ਦਿੱਤਾ ਜਾਊਗਾ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਕੀ ਨਾਮ ਤੁਹਾਡਾ? ਅੱਛਾ, ਉਹ ਵੀ ਜਿਹੜਾ ਚੀਨੀ ਚੋਰ ਸੀ ਉਹ ਵੀ।